ਜੈ ਮਸੀਹ ਦੀ। ਮੇਰਾ ਨਾਮ ਮਨਜੀਤ ਆ, ਪਿੰਡ ਮੇਰਾ Karyal ਆ। ਇਹ ਮੇਰੇ ਬੇਟੀ ਕੋਮਲ ਹੈ, ਇਹਦੇ ਜੀਵਨ ਦੀ ਗਵਾਹੀ ਆ, ਕਿਉਂਕਿ ਇਹਦੇ ਗਲੇ ਦੇ ਵਿੱਚ ਨਾ ਨਿਕਲ ਆਇਆ ਸੀ ਪਤਾ ਨਹੀਂ ਕੀ, ਤੇ ਅਸੀਂ ਪਰੇਸ਼ਾਨ ਸੀ ਬੜੇ ਜ਼ਿਆਦੇ, ਕਿਉਂਕਿ ਇਹ ਰੋਟੀ ਖਾਂਦੀ ਖਾਂਦੀ ਇੱਕਦਮ ਹੀ ਕਰੀ ਜਾਵੇ, ਪਾਪਾ ਮੰਮਾ ਪਤਾ ਨਹੀਂ ਕੀ ਹੋ ਗਿਆ ਮੇਰੇ ਗਲ ਦੇ ਵਿੱਚ, ਵੇਖੋ ਕਿੱਡਾ ਵੱਡਾ ਹੋਈ ਜਾਂਦਾ। ਮੈਂ ਦਵਾ ਦਵ ਉੱਠੀ, ਮੈਂ ਕਿਹਾ ਇਹ ਕੀ ਹੋ ਗਿਆ ਕੋਮਲ, ਇੱਕਦਮ ਇਹ ਕੀ ਹੋ ਗਿਆ, ਕੀ ਖਾਧਾ ਹੀ ਰੋਟੀ ਦੇ ਵਿੱਚ? ਮੰਮੀ ਪਤਾ ਨਹੀਂ, ਰੋਟੀ ਵੀ ਇਹਨੇ ਉੱਥੇ ਹੀ ਛੱਡ ਦਿੱਤੀ। ਅਸੀਂ ਦਵਾ ਦਵ ਕਹਿੰਦਾ ਚੱਲ ਕਰ ਮੋਟਰਸਾਈਕਲ ਆਂਦਾ, ਦਵਾ ਦਵ ਚੱਲੀਏ, ਦਵਾਈ ਲੈ ਕੇ ਆਈਏ, ਵਿਖਾਈਏ ਕੀ ਗੱਲ ਹੋ ਗਈ ਆ, ਕੀ ਪਰੇਸ਼ਾਨੀ ਆ ਗਈ ਇੱਕਦਮ। ਬੜੀ ਮੈਂ ਵੀ ਪਰੇਸ਼ਾਨ ਹੋ ਗਈ। ਮੈਂ ਕਿਹਾ ਇਹ ਤੇ ਰਿਆਜ਼ ਕਰਦੀ, ਗੀਤ ਬੋਲਦੀ ਚਰਚ ਵਿੱਚ, ਤੇ ਕਿੱਦਾਂ ਬੋਲੂਗੀ, ਇੱਕਦਮ ਗਲਾ ਜ਼ਿਆਦਾ ਹੀ ਹੋ ਗਿਆ ਵਾ। ਅਸੀਂ ਪ੍ਰਾਰਥਨਾ ਕਰਵਾਈ ਰੱਬ ਦੇ ਦਾਸਾਂ ਕੋਲੋਂ, ਤੇ ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ ਆ, ਤੁਸੀਂ ਦਵਾਈ ਲਿਆਓ। ਉਹ ਦਵਾਈ ਖਵਾਈ ਤੇ ਸਗੋਂ ਇੱਕਦਮ ਉਹ ਬਹਿ ਗਿਆ, ਬਹਿੰਦਿਆਂ ਸਾਰ ਹੀ ਫੇਰ ਹੋ ਗਿਆ, ਫੇਰ ਹੋ ਗਿਆ ਕਿ ਅਸੀਂ ਪ੍ਰਾਰਥਨਾ ਕਰਵਾਈ ਤੇ ਅਗਲੇ ਦਿਨ ਫੇਰ ਅਸੀਂ ਡਾਕਟਰ ਕੋਲ ਗਏ। ਮੈਂ ਵੀ ਰਿਆਜ਼ ਕਰਦੀ, ਗੀਤ ਵੀ ਚਰਚ ਵਿੱਚ ਬੋਲਦੀ ਆ, ਤੇ ਉਹ ਆਂਦਾ ਵੀ ਕੋਈ ਗੱਲ ਨਹੀਂ, ਪਰੇਸ਼ਾਨ ਨਾ ਹੋ ਮਨਜੀਤ, ਇਹਦਾ ਟੈਸਟ ਕਰਵਾ ਦਿੰਦੇ ਆ। ਟੈਸਟ ਕਰਵਾਇਆ, ਕਹਿੰਦੇ ਵੀ ਰਿਪੋਰਟ ਆਉਣੀ ਆ, ਦਿੱਲੀਓਂ ਆਉਣੀ ਰਿਪੋਰਟ, ਤੇ ਪਰੇਸ਼ਾਨ ਨਾ ਹੋ, ਪੰਜੇ ਦਿਨ ਹੀ ਰਿਪੋਰਟ ਆਉਣੀ ਆ। ਪੰਜ ਦਿਨ ਮੈਂ ਕਿਹਾ ਵੇਟ ਕਰਨੀ ਪੈਣੀ ਸਾਨੂੰ। ਅਸੀਂ ਪ੍ਰਾਰਥਨਾ, ਮੈਂ ਕਿਹਾ ਤੂੰ ਵੀ ਪ੍ਰਾਰਥਨਾ ਕਰ, ਅਸੀਂ ਵੀ ਕਰਦੇ ਹਾਂ, ਰੱਬ ਦੇ ਦਾਸ ਤੋਂ ਵੀ ਪ੍ਰਾ- ਪ੍ਰਾਰਥਨਾ ਕਰਵਾਈ ਅਸੀਂ, ਤੇ ਪ੍ਰਾਰਥਨਾ ਕਰਵਾਈ ਤੇ ਅਗਲੇ ਦਿਨ ਆਂਦੀ ਮੰਮੀ ਦਰਦ ਨਹੀਂ ਹੁੰਦਾ ਤੇ ਬਹਿੰਦਾ ਜਾਂਦਾ ਆਪੇ ਹੀ। ਮੈਂ ਕਿਹਾ ਅਜੇ ਤੇ ਰਿਪੋਰਟ ਨਹੀਂ ਗਈ ਆਈ। ਤੇ ਆਂਦੀ ਵੀ ਕੋਈ ਇਹ ਆਂਦੀ ਮੰਮੀ ਕੋਈ ਨਹੀਂ ਆ, ਆਪਾਂ ਪ੍ਰਾਰਥਨਾ ਕਰਵਾਈ, ਮੈਂ ਵੀ ਉਧਰ ਗਈ ਹਾਂ ਭਾਈ ਜੀ ਘਰ, ਤੇ ਮੈਂ ਵੀ ਪ੍ਰਾਰਥਨਾ ਕਰਵਾਈ ਆ, ਤੂੰ ਨਾ ਪਰੇਸ਼ਾਨ ਹੋ। ਮੈਂ ਕਿਹਾ ਚਲ ਠੀਕ ਹੈ, ਕੋਈ ਗੱਲ ਨਹੀਂ ਆ। ਜਦੋਂ ਅਸੀਂ ਪ੍ਰਾਰਥਨਾ ਕਰਵਾਈ ਤੇ ਜੇ ਰਿਪੋਰਟ ਤੇ ਆਈ ਨਹੀਂ, ਤੇ ਪਹਿਲਾਂ ਹੀ ਪ੍ਰਭੂ ਨੇ ਇੰਨੀ ਕਿਰਪਾ ਕੀਤੀ ਇਹਦੇ ਤੇ ਕਿ ਉਹ ਜਿਹੜਾ ਹੋਇਆ ਸੀ ਗਲ ਦੇ ਵਿੱਚ ਉਹ ਉੱਥੇ ਹੀ ਬਹਿ ਗਿਆ। ਤੇ ਪੰਜਵੇਂ ਦਿਨ ਹੀ ਰਿਪੋਰਟ ਆਈ ਤੇ ਮੈਂ ਕਿਹਾ ਚੱਲ ਰਿਪੋਰਟ 'ਚ ਵੀ ਵੇਖ ਲਈਏ ਕੀ ਆਉਂਦਾ ਵਾ, ਤੇ ਨਾਰਮਲ ਰਿਪੋਰਟ ਆਈ। ਪ੍ਰਭੂ ਦੀ ਇੰਨੀ ਕਿਰਪਾ ਕਿ ਗਲੇ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਗੀ ਹੈਗੀ। ਪ੍ਰਭੂ ਦਾ ਮੈਂ ਲੱਖ ਲੱਖ ਸ਼ੁਕਰ ਕਰਦੀ ਹਾਂ, ਉਹਦਾ ਧੰਨਵਾਦ ਕਰਦੀ ਹਾਂ ਕਿ ਰੱਬ ਦੀਆਂ ਦਾਸਾਂ, ਪ੍ਰਭੂ ਦੇ ਦਾਸ ਨੇ ਜੋ ਪ੍ਰਾਰਥਨਾ ਕੀਤੀਆਂ ਨੇ, ਇਹ ਗਲੇ ਨੂੰ ਪ੍ਰਭੂ ਨੇ ਬਹੁਤ ਵਧੀਆ ਕਰ ਦਿੱਤਾ ਹੈ, ਚੰਗਾ ਕੀਤਾ ਹੈ। ਪ੍ਰਭੂ ਦੇ ਦਾਸਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਇਹ ਸੰਗਤ ਦਾ ਬਹੁਤ ਧੰਨਵਾਦ ਕਰਦੀ ਹਾਂ, ਖੁਦਾ ਦਾ ਵੀ ਜੋ ਪ੍ਰਾਰਥਨਾ ਕਰਦੀ ਰਹੀ ਹੈ, ਸੰਤ ਵੀ ਕਰਦੇ ਰਹੇ, ਜੋ ਪ੍ਰਾਰਥਨਾ ਹੋਈਆਂ ਪ੍ਰਭੂ ਨੇ ਬਹੁਤ ਸਾਰੀ ਬਰਕਤ ਦਿੱਤੀ ਆ। ਖੁਦਾ ਨੂੰ ਸਾਰਿਆਂ ਨੂੰ ਜੈ ਮਸੀਹ ਦੀ।